ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਵਿਰੁੱਧ ਵੀ ਡੀ ਗਈ ਮਹਿੰਮ ਦੇ ਤਹਿਤ ਅੱਜ ਏਡੀਸੀਪੀ ਸ਼੍ਰੀ ਨਵਜੋਤ ਸਿੰਘੂ ਏਡੀਸੀਪੀ 3 ਤੇ ਸ਼੍ਰੀ ਕਮਲਜੀਤ ਸਿੰਘ ਏਸੀਪੀ ਹੈੱਡਕੁਆਟਰ ਤੇ ਥਾਣਾ ਵੇਰਕਾ ਦੇ ਐਸਐਚਓ ਅਮਨਜੋਤ ਗੌਰ ਇਹਨਾਂ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇੱਕ ਵਿਅਕਤੀ ਹਿਤੇਸ਼ ਮਹਿਰਾ ਉਰਫ ਇਸ਼ੂ ਵਾਸੀ ਵਾਸੀ ਭਗਤਾਂ ਵਾਲਾ ਗੇਟ ਅੰਮ੍ਰਿਤਸਰ ਇਹਨੂੰ ਕਾਬੂ ਕੀਤਾ ਇਹਨੂੰ ਕਾਬੂ ਕਰਕੇ ਇਹਦੇ ਪਾਸੋਂ 3 ਕਿਲੋ 120 ਗ੍ਰਾਮ ਫੀਮ 21300 ਰੁਪਏ ਡਰਗਮਨੀ ਤੇ ਜਿਹੜੀ ਐਕਟਿਵਾ ਤੇ ਇਹ ਸਵਾਰ ਹੋ ਕੇ ਆ ਰਿਹਾ ਸੀ ਉਸ ਐਕਟਿਵਾ ਸਮੇਤ ਇਹਨੂੰ ਕਾਬੂ ਕੀਤਾ ਕਾਬੂ ਕਰਕੇ ਇਹ ਫੀਮ ਬਰਾਮਦ ਕਰਾ ਕੇ ਇਹਦੇ ਖਿਲਾਫ ਜੜੀ ਬਣਦੀ ਕਾਰਵਾਈ ਕੀਤੀ ਆ ਇਤੋਂ ਇਹ ਪਤਾ ਲੱਗਿਆ ਵੀ ਇਹ ਲੌਕਡਾਊਨ ਦੇ ਕੰਮ ਤੋਂ ਲੌਕਡਾਊਨ ਜਦੋਂ ਲੱਗਿਆ ਸੀ ਉਸ ਤੋਂ ਬਾਅਦ ਆਪਣਾ ਕੋਈ ਜ਼ਿਆਦਾ ਜਿਹੜਾ ਕੰਮਕਾਰ ਜਿਹੜਾ ਇਹਦਾ ਪਿਤਾ ਜਿਹੜਾ ਭੁਜੀਏ ਦਾ ਕੰਮ ਕਰਦਾ ਸੀ ਇਹ ਭੁਜੀਏ ਦੇ ਪੈਕਟ ਵਗੈਰਾ ਦੁਕਾਨਾਂ ਦੇ ਵੰਡਣ ਦਾ ਕੰਮ ਕਰਦਾ ਸੀ ਉਸ ਕੰਮ ਦੇ ਵਿੱਚ ਕੁਝ ਕਮੀ ਆਉਣ ਕਾਰਨ ਇਹਨੇ ਸੌਖਾ ਪੈਸੇ ਬਣਾਉਣ ਦੇ ਪਰਪਸ ਦੇ ਲਈ ਯੂਪੀ ਦੇ ਕਿਸੇ ਵਿਅਕਤੀਆਂ ਨਾਲ ਇਹਨੇ ਤਾਲਮੇਲ ਕਰਕੇ ਯੂਪੀ ਤੋਂ ਇਹ ਫੀਮ ਲਿਆ ਕੇ ਇਹਨੇ ਵੇਚਣ ਦੀ ਸ਼ੁਰੂਆਤ ਕੀਤੀ ਯੂਪ ਜਿਹੜਾ ਬਰੇਲੀ ਤੋਂ ਲਿਆ ਕੇ ਇਹ ਅਮਰਸਰ ਤੇ ਅਮਰਸਰ ਦੇ ਆਸ-ਪਾਸ ਦੇ ਇਲਾਕੇ 'ਚ ਇਹ ਜਿਹੜਾ ਕੰਮ ਕਰਦਾ ਰਿਹਾ ਜਿਸ ਨੂੰ ਹੁਣ ਰੰਗੇ ਹੱਥੀ ਫੜਿਆ ਇਹਦੇ ਮਕਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਅਮਲ ਚ ਲਿਆਂਦੀ ਜਾ ਰਹੀ ਹੈ ਪਹਿਲਾਂ ਸਰ ਕੋਈ ਤਿੰਨੇ ਕਿ ਉਹ ਜਿਹੜੀ ਵੇਚ ਚਾ ਲਿਆ ਚੁੱਕਾ ਹੁਣ ਤੋਂ ਤੋ ਇਨਵੈਸਟੀਗੇਸ਼ਨਸ ਕਰ ਰਹੇ ਆ ਇੰਟਰੋਗੇਸ਼ਨ ਦੇ ਟੈਕਨੀਕਲ ਤਰੀਕੇ ਨਾਲ ਵੈਰੀਫਾਈ ਕਰ ਰਹੇ ਆ ਪਰੰਤੂ ਔਨ ਰਿਕਾਰਡ ਆ ਜਿਹੜਾ ਇਹ ਤੇ ਕੋਈ ਪਹਿਲਾਂ ਕ੍ਰਿਮੀਨਲ ਪਰਚਾ ਦਰਜ ਨਹੀਂ ਹੈਗਾ ਇਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਵੈਰੀਫਾਈ ਕਰਾਂਗੇ ਵੀ ਇਹਨੇ ਇਹ ਤੋਂ ਪਹਿਲਾਂ ਕਿੰਨੇ ਵਾਰ ਕੀ ਕੀ ਕੰਮ ਕੀਤਾ ਸਰਾ ਇਕੱਲਾ ਹੀ ਹੋਰ ਵੀ ਦੇ ਕੁੱਤੇ ਗਏ ਆ ਇਹ ਇਕੱਲਾ ਹੀ ਇਕੱਲਾ ਜਿਸ ਤਰ੍ਹਾਂ ਵੀ ਇਹਦੇ ਫਾਦਰ ਸਾਹਿਬ ਦਾ ਹਵਾਲਾ ਦਿੱਤਾ ਉਹ ਵੀ ਨਾਲ ਸੀ ਇਸ ਕੰਮ 'ਚ ਨਹੀਂ ਇਹਦੇ ਫਾਦਰ ਉਹ ਪੂਜੀਆਂ ਬਣਾਉਣ ਦਾ ਕੰਮ ਉਹਦਾ ਆਪਦਾ ਕੰਮ ਆ ਇਹ ਉਹ ਤੋਂ ਪੈਕੇਟ ਬਣਾ ਕੇ ਦੁਕਾਨਾਂ ਦੇ ਵੇਚਣ ਦਾ ਕੰਮ ਕਰਦਾ ਸੀਗਾ ਤੇ ਉਸ ਆੜ ਦੇ ਉਸ ਤੋਂ ਬਾਅਦ ਹੀ ਇਹਨੇ ਮਤਲਬ ਆਪਣੇ ਜਿਹੜਾ ਇਹ ਇੱਕ ਤਰ੍ਹਾਂ ਦਾ ਅਲੱਗ ਕੰਮ ਆ ਜਿਹੜਾ ਨਾਲ ਜਿਹੜਾ ਨਸ਼ਿਆਂ ਦਾ ਵਪਾਰ ਦਾ ਕੰਮ ਨਹੀਂ ਸੀ। ਜੇ ਨਸ਼ਾ ਉਹ ਯਸੀ ਉਪਰਾਵਾਂਸ਼ਾਂ ਨਹੀਂ ਮਿਲਿਆ ਉਹ ਫੜਾਇਆ ਸੀ 1.7 ਕਿਲੋਸਾਸ ਉਹਦਾ ਲਿੰਕ ਨਹੀਂ ਵੀ। ਮੁਸਲਮਾਨ ਸੀ ਨਾ। ਨਹੀਂ ਉਹਦੇ ਨਾਲ ਕੋਈ ਲਿੰਕ ਨਹੀਂ। ਸਰ ਇਹ ਲਿੰਕ ਕਿਸ ਤਰ੍ਹਾਂ ਬਣੇ ਉਹਦੇ ਨਾਲ ਜਿਹਦੇ ਕੋਲ ਇਹ ਯੂਪੀ ਤੋਂ ਲੈ ਕੇ ਆ। ਉਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਉਹਦੀ ਫੋਰੈਂਸਿਕ ਮੋਬਾਈਲ ਸਾਰਾ ਅਸੀਂ ਉਹਦਾ ਐਗਜ਼ਾਮੀਨੇਸ਼ਨ ਕਰਾ ਰਹੇ ਆ। ਉਹਦੀ ਜੋ ਵੀ ਫੋਰੈਂਸਿਕ ਰਿਪੋਰਟ ਆਏਗੀ ਜੋ ਉਹਦੀ ਟੈਕਨੀਕਲ ਰਿਪੋਰਟ ਦੇ ਆਧਾਰ ਤੇ ਉਹ ਸਾਰੇ ਪਿਛਲੇ ਜਿਹੜੇ ਬੈਕਵਰਡ ਤੇ ਫੋਰਵਰਡ ਲਿੰਕੇਜਸ ਆ ਸਭ। ਲੈਂਕੇ ਸਰ ਹੁੰਦਾ ਸੀ ਲੇਕਿਨ ਇੱਥੇ ਗਾਂ ਕਿਨੂੰ ਸਪਲਾਈ ਕਰਦਾ ਸੀ। ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਜਿਹਦੀ ਅਰੈਸਟ ਪਾਈ ਆ ਰਿਮਾਂਡ ਇਹਦਾ ਕਿੰਨੇ ਦਿਨ ਮਿਲਿਆ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਉਸ ਪੁੱਛ ਕੇ ਇਸ ਤਰ੍ਹਾਂ ਨਾਲ ਜਿਹੜੇ ਅਸੀਂ ਅਗਲੀ ਡਿਟੇਲ ਆ ਜਿਹੜੀ ਵਰਕਆਊਟ ਕਰਾਂਗੇ ਸਰ ਜੀ ਜਨ ਆਮ ਲੋਕਾਂ ਵਾਂਗ ਨਹੀਂ ਰਹਿੰਦਾ ਸੀ ਕਿ ਕਿਵੇਂ ਪੁਲਿਸ ਨੂੰ शक ਪਿਆ ਦੇ ਲੋ ਜਿਹੜਾ ਕੰਮ ਵੀ ਕਰਦੇ ਪ੍ਰੋਸੈਜ ਉਹ ਇਨਫੋਰਮੇਸ਼ਨ ਸੀ ਜੀ ਜਿਹੜਾ ਵੀ ਕੋਈ ਕੰਮ ਕਰਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਜਿਹੜਾ ਇਨਸਾਫ ਪਸੰਦ ਬੰਦੇ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸ਼ੱਕ ਪੈ ਜਾਂਦਾ ਉਹ ਸਾਨੂੰ ਦਲਾਹ ਦੇ ਦਿੰਦੇ ਨੇ ਉਸ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਜਿਹੜੀ ਸਾਰੀ ਕਰਦੇ ਆ ਪਕੀ ਨੇ ਇਹਦੇ ਨਾਲ ਵੇਜਟੇਬਲ ਪ੍ਰੋਪਰਟੀ ਵਗੈਰਾ ਕੁਝ ਬਣਾਈਆ ਗਿਆ ਹਲੇ ਸ਼ੁਰੂਆਤੀ ਸੀ ਇਹ ਉਹ ਡਿਟੇਲ ਮੰਗ ਜੇ ਇਹਦੀਆਂ ਪ੍ਰੋਪਰਟੀਆਂ ਦੀ ਡਿਟੇਲ ਲਵਾਂਗੇ ਇਹਦੇ ਪੁਰਾਣੇ ਕੰਮਾਂ ਦੀ ਡਿਟੇਲ ਲਵਾਂਗੇ ਇਹਨੇ ਕਿੰਨੇ ਕਿੰਨੇ ਕੰਮ ਕੀਤੇ ਨੇ ਉਹ ਟੋਟਲ ਸਾਰਾ ਦੈਟ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ ਉਹਦੇ ਆਧਾਰ ਤੇ ਜੋ ਵੀ ਹੋਵੇਗਾ ਅਸੀਂ ਕਾਨੂੰਨ ਮੁਤਾਬਕ ਕਰਾਂਗੇ ਤੇ ਬਹੁਤਾ ਨਹੀਂ ਪੜਿਆ ਤਾਂ ਮਤਲਬ ਠੀਕ ਹੀ ਆ ਪੰਜ ਸੱਤ ਪੜਿਆ ਹੋਣਾ ਜਿਆਦਾ ਨਹੀਂ ਪੜਿਆ ਵਾ ਜੋ ਆਮਲੀ ਮਤਲਬ ਦੁਕਾਨਾਂ ਚ ਆਮ ਲੈਂਦਾ ਸੀ ਹਾਂਜੀ ਹਾਂਜੀ ਆਮ ਦੁਕਾਨਾਂ ਤੇ ਆਪਣੇ ਪੈਦਲਾਂ ਨਾਲ ਨਾਲ ਕੰਮ ਕਰਦਾ ਸੀ ਨਾਲ ਇਜ਼ੀ ਮਨੀ ਦੇ ਇੱਕ ਤਰੀਕਾ ਲੱਭ ਕੇ ਨੇ ਉਹ ਇਜ਼ੀ ਮਨੀ ਦੇ ਆਧਾਰ ਤੇ ਇਹ ਕੰਮ ਸ਼ੁਰੂ ਕਰ ਲਿਆ। ਇਹਨੇ ਸਰ ਲੱਗਾ ਨਹੀਂ ਵੀ ਜਿਸ ਤਰ੍ਹਾਂ ਪੂਜੀ ਦੇ ਤੁਸੀਂ ਕਹਿੰਦੇ ਹੋ ਪੈਕੇਟ ਆਫ ਪੈਕਟਾਂ ਦੇ ਵੇਚੇ ਜਾਂ ਇਸ ਨੂੰ ਉਹਦੇ ਥਰੂ ਹੀ ਉਹਦੀ ਆੜ੍ਹੇ ਵਿੱਚ ਕਰਦਾ ਸੀ ਇਹ ਤਾਂ ਨਹੀਂ ਉਹਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਉਹ ਤਾਂ ਦੁਕਾਨਾਂ ਨੂੰ ਸਪਲਾਈ ਕਰਦਾ ਸੀ ਇਹ ਜੀਐਸ ਸਪਲਾਈ ਕਰਦਾ ਕਰਦਾ ਹਾਂਜੀ ਹਾਂਜੀ ਪੂਜੀਐਸ ਸਪਲਾਈ ਕਰਦਾ ਸੀ ਮਨ ਪੂਜੀਐਸ ਸਪਲਾਈ ਦੇ ਨਾਂ ਉਹਨੇ ਇਹ ਕੰਮ ਕਰ ਲਿਆ। ਨਾਲੇ ਕੰਮ ਕਰ ਗਿਆ। ਲੋਕ ਉਹ ਜਿਹੇ ਨੇ ਜਾਦਾ ਕਾਰੋਬਾਰੀ ਜਿਹੜੇ ਰਾਜਸਥਾਨ ਤੋਂ ਵੀ ਰਾਜਸਥਾਨ ਤੋਂ ਵੀ ਨਾਦਰ ਕਿਉਂਕਿ ਉੱਥੇ ਖੇਤੀ ਵੀ ਹੁੰਦੀ ਹੈ ਇਹ ਯੂਪੀ ਦਾ ਹੀ ਇਹਦਾ ਲਿੰਕ ਮਿਲਿਆ ਐਸ ਆਫ ਨਾਓ ਯੂਪੀ ਦਾ ਮਿਲਿਆ ਲੋਕੀ ਅੱਜਕੱਲ ਮੇਨ ਹਾਰਡ ਪਨਮੀ ਮਿਹਨਤ ਜਾਂ ਕਮਾਈ ਕਰਨ ਦੀ ਥਾਂ ਤੇ ਸਾਰਾ ਦੇਖੋ ਦੇਖੀ ਈਜ਼ੀ ਮਨੀ ਟਾਈਪ ਦਾ ਜਿਹੜਾ ਅੱਜਕੱਲ ਸਾਰਿਆਂ ਦਾ ਰੁਝਾਨ ਬਣ ਜਾਂਦਾ ਉਸ ਈਜ਼ੀ ਮਨੀ ਦੇ ਨੂੰ ਕਮਾਉਣ ਦੇ ਪਰਪਸ ਦੇ ਲਈ ਵੀ ਸੌਖਾ ਬਹੁਤ ਹੀ ਮਿਹਨਤ ਨਾ ਕਰਨੀ ਪਵੇ ਉਸ ਦੇ ਆਧਾਰ ਤੇ ਨੇ ਜਿਹੜਾ ਫੀਮ ਦਾ ਕੰਮ ਸ਼ੁਰੂ ਕੀਤਾ ਸੀ ਜਿਹੜੇ ਨਾਲ ਬੈਕਵਰਡ ਲਿੰਕ ਹੈ ਸਰ ਜਿੱਥੋਂ ਲੈ ਕੇ ਆਂਦਾ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਹੋਈ ਨਹੀਂ ਉਹ ਅਸੀਂ ਕਿਉਂਕਿ ਅੰਦਰ ਇਨਵੈਸਟੀਗੇਸ਼ਨ ਆ ਉਹ ਸਾਂਝੀ ਨਹੀਂ ਕਰ ਸਕਦੇ ਤੁਹਾਡੇ ਨਾਲ ਸਾਡੇ ਕੋਲ ਹੈਗੀ ਸੀ ਸੀ ਕਿੰਨੀ ਕਿੱਥੇ ਕਿੱ데 ਕਿਉਂਕਿ ਜਿਸ ਇਲਾਕੇ ਤੋਂ ਪੜਿਆ ਗਿਆ ਆ ਆਪੀ ਇਸ ਤਰ੍ਹਾਂ ਸੁਮੇਰੀ ਰਿਵਿਊ ਉਹ ਉਹ ਇਨਵੈਸਟੀਗੇਸ਼ਨ ਦੇ ਅਨੁਸਾਰ ਸਟੈਬਲਿਸ਼ ਕਰਾਂਗੇ ਦੋ ਵੀ ਹੋਰ ਕਿਹਦੀ ਕਹਾਣੀ ਹੈ ਸਾਨੂੰ ਸਭ ਕੋਈ ਬੜਾ ਤਗੜਾ ਨੈਟਵਰਕ ਚੱਲ ਰਿਹਾ ਇਸ ਜਗ੍ਹਾ ਦਾ ਸਾਡੇ ਨਾਲ ਬਿਲਕੁਲ ਹੈਗਾ ਜੀ ਸਾਰੀ ਕਾਮਯਾਬੀ ਆ ਮਤਲਬ ਇੰਨੇ ਡਰੱਗਸ ਦੇ ਬੰਦੇ ਵਾਰ-ਵਾਰ ਜਿਹੜੇ ਕਾਬੂ ਕਰਨੇ ਜਾਂ ਹੋਰ ਕਰਨੇ ਸਾਰੀ ਇਹ ਤੇ ਮੈਟਰ ਆ ਕਿ ਪੁਲਿਸ ਬੜੀ ਅੰਤ ਤੱਕ ਯਤਨ ਕਰ ਰਹੀ ਆ ਮਿਹਨਤ ਕਰ ਰਹੀ ਆ ਉਸ ਮਿਹਨਤ ਦੇ ਜਿਹੜੇ ਸਿਟੀ ਵਜੋਂ ਜਿਹੜੇ ਸਾਰੀ ਕੰਮ ਕਰਦੀ ਆ ਕਿਉਂਕਿ ਇਸ ਤਰ੍ਹਾਂ ਦੇ ਲੋਕ ਸਿਵਲ ਸੁਸਾਇਟੀ ਦੇ ਵਿੱਚ ਰਹਿੰਦੇ ਨੇ ਅਸੀਂ ਸ਼ੱਕ ਵੀ ਜਲਦੀ ਨਹੀਂ ਜਾਂਦਾ ਤੇ ਪੁਲਿਸ ਨੂੰ ਕਰਨ ਲੇ ਕਾਫੀ ਔਖਾ ਹੋ ਜਾਂਦਾ ਬਿਲਕੁਲ ਠੀਕ ਆ ਉਹਦੇ ਲਈ ਸਮਾਜ ਦੇ ਤੌਰ ਤੇ ਅਕਸਰ ਕਿਧੋ ਨਾ ਕਿਧੋ ਕਿਧੋ ਨਾ ਕਿਧੋ ਜਿਹਨੂੰ ਵੀ ਇਨਫੋਰਮੇਸ਼ਨ ਮਿਲਦੀ ਆ ਜਦੋਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਾਨੂੰ ਕੰਮ ਸੌਖਾ ਹੋ ਜਾਂਦਾ